ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ ਰਿਪੋਰਟਰ ਰਾਜਾ ਕੋਟਲੀ ਦੀ ਖਾਸ ਰਿਪੋਰਟ। ਔਰਤ ਦੀ ਕੁੱਟਮਾਰ ਦੀ ਕਰਨ ਲਈ ਲਾਏ ਦੋਸ਼, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਵੀਡੀਓ, ਜਿਸ ਵਿੱਚ ਕੁਝ ਲੋਕ ਇੱਕ ਔਰਤ ਦੀ ਕੁੱਟਮਾਰ ਕਰ ਰਹੇ ਹਨ ਅਤੇ ਵਾਲ ਪੁੱਟ ਰਹੇ ਨੇ। ਇਹ ਸਾਰਾ ਮਾਮਲਾ ਹਲਕਾ ਮਜੀਠਾ ਦੇ ਕਸਬਾ ਜੈਤੀਪੁਰ ਦੇ ਨੇੜਲੇ ਪਿੰਡ ਤਲਵੰਡੀ ਘੁੰਮਣ ਦਾ ਹੈ। ਇਸ ਸੰਬੰਧੀ ਪੀੜਤ ਔਰਤ ਦੇ ਪਤੀ ਬਲਵੰਤ ਸਿੰਘ ਪੁੱਤਰ ਬਲਕਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਘਰ ਨੂੰ ਜੋ ਜਾਂਦਾ ਹੈ, ਉਸ ਵਿੱਚ ਗੁਆਂਢੀਆਂ ਵੱਲੋਂ ਪਸ਼ੂ ਬੰਨੇ ਹੁੰਦੇ ਨੇ, ਜਿਸ ਪਰਿਵਾਰ ਨੂੰ ਜਾਣ ਆਉਣ ਵਿੱਚ ਪਰੇਸ਼ਾਨੀ ਹੁੰਦੀ ਹੈ। ਇਸ ਗੁਆਂਢੀਆਂ ਨੂੰ ਪਸ਼ੂ ਰਸਤੇ ਵਿੱਚ ਨਾ ਬੰਨਣ ਬਾਰੇ ਕਿਹਾ, ਜਿਸ ਨੂੰ ਲੈ ਕੇ ਅੱਜ ਗੁਆਂਢੀ ਜੋਗਿੰਦਰ ਸਿੰਘ ਵੱਲੋਂ ਪਰਿਵਾਰ ਸਮੇਤ ਮੇਰੀ ਘਰਵਾਲੀ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਦਰਖਾਸਤ ਅਸੀਂ ਪੁਲਿਸ ਚੌਂਕੀ ਜੈਤੀਪੁਰ ਵਿਖੇ ਲਿਖਵਾ ਦਿੱਤੀ ਹੈ। ਅਸੀਂ ਉਕਤ ਵਿਅਕਤੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵੇਖ ਕੇ ਪੀੜਤ ਔਰਤ ਨੇ ਹੱਕ ਵਿੱਚ ਆਏ ਬਾਲਮੀਕ ਸੰਸਥਾ ਦੇ ਆਗੂ ਸ਼ਰਨਜੀਤ ਸਿੰਘ ਬਰਾੜ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਪੀੜਤ ਔਰਤ ਨੂੰ ਇਨਸਾਫ ਨਾ ਮਿਲਿਆ ਤਾਂ ਮਜਬੂਰਨ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਸ ਸੰਬੰਧੀ ਜਦੋਂ ਦੂਜੀ ਧਿਰ ਜੋਗਿੰਦਰ ਸਿੰਘ ਨਾਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹਨਾਂ ਦੇ ਘਰ ਦੇ ਸਾਹਮਣੇ ਸਾਡੀ ਜ਼ਮੀਨ ਹੈ, ਜਿਸ ਵਿੱਚ ਇਹਨਾਂ ਵੱਲੋਂ ਬਲਬ ਦਾ ਕੱਚ ਤੇ ਟਾਇਲ ਦਾ ਕੱਟ ਪੀਸ ਸੁੱਟ ਦਿੱਤਾ ਸੀ, ਜੋ ਮੇਰੇ ਪੈਰ ਵਿੱਚ ਕੱਚ ਲੱਗਣ ਕਾਰਨ ਸੱਟ ਲੱਗ ਗਈ ਹੈ। ਇਸ ਨੂੰ ਮੇਰੀ ਪਤਨੀ ਉਹਨਾਂ ਨੂੰ ਦੱਸਣ ਗਈ, ਫਿਰ ਆਪਸ ਵਿੱਚ ਬਹਿਸ ਹੋ ਗਈ ਤੇ ਲੜਨ ਲੱਗ ਪਏ। ਸਿਰਫ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ। ਸਾਰੇ ਮਾਮਲੇ ਸੰਬੰਧੀ ਪੁਲਿਸ ਚੌਂਕੀ ਇੰਚਾਰਜ ਜੈਤੀਪੁਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦੋਵੇਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਨੇ ਤੇ ਜੋ ਵੀ ਗਲਤ ਪਾਇਆ ਜਾਊ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਬਲਵੰਤ ਸਿੰਘ ਸਨ of Balkar Singh, ਪਿੰਡ ਤਲਵੰਡੀ ਖੁੰਮਣੇ ਜੀ। ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾਹ ਜਾਂਦਾ ਮਤਲਬ, ਤੇ ਇਹ ਗੁਆਂਢੀ ਸਾਡੇ ਉਹਨਾਂ ਦੇ ਕਿੱਲੇ ਗੱਡੇ ਰਾਹ 'ਚ ਡੰਗਰ ਬੰਨ੍ਹ ਛੱਡਦੇ ਆ। ਤੇ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਤੇ ਮਤਲਬ ਡੰਗਰ ਤੇ ਰੇਹੜੀਆਂ ਨਾ ਖਿਲਾਰਿਆ ਕਰੋ ਮਤਲਬ ਤੇ ਇੱਥੇ। ਤੇ ਮੇਰੇ ਨਾਲ ਦੀ ਨੂੰ ਪ੍ਰੈਗਨੈਂਟੀ ਹੈ ਤੇ ਪ੍ਰੈਗਨੈਂਸੀ ਹੈ ਤੇ ਮੈਂ ਜਾਣਾ ਹੁੰਦਾ ਵਾ ਗੱਡੀ ਗੁੱਡੀ ਲੈ ਕੇ, ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਇਹਨਾਂ ਅੱਜ ਮੇਰੀ ਨਾਲ ਦੀ ਦੇ ਗਲ ਪੈ ਗਏ ਆ। ਜਗੀਰ ਸਿੰਘ, ਘਰ ਦੀ ਦੇ ਨਾਲ ਬਲਜੀਤ ਕੌਰ ਤੇ ਮੁੰਡਾ ਉਹਨਾਂ ਦਾ ਲਵਪ੍ਰੀਤ ਤੇ ਕੁੜੀ ਉਹਦੀ ਹਰਪ੍ਰੀਤ ਕੌਰ। ਹਾਂਜੀ ਜੀ, ਪੁਲਿਸ ਸ਼ਿਕਾਇਤ ਕੀਤੀ ਹੈ ਚੌਂਕੀ, ਜੈਂਤੀਪੁਰ ਚੌਂਕੀ। ਉਹਨਾਂ ਨੂੰ ਕਾਰਵਾਈ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੰਗ ਕਰਦੇ ਹਾਂ ਜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਯਾਨੀ ਮਹਰਸ਼ੀ ਭਗਵਾਨ ਵਾਲਮੀਕ ਸਰਬ ਸਾਂਝਾ ਕੇਂਦਰ ਟਰਸਟ ਦੇ ਮੁੱਖ ਸੰਚਾਲਕ ਸਰਬਜੀਤ ਸਿੰਘ ਬਰਾੜ ਇਹ ਸੰਸਥਾ ਦੇ ਪ੍ਰਮੁੱਖ ਅਹੁਦੇਦਾਰ ਹੈ ਜੀ। ਇਹਦੀ ਪਤਨੀ ਨਾਲ ਜੋ ਕੁਛ ਜਾਤੀ ਲੋਕਾਂ ਵੱਲੋਂ ਕੀਤੀ ਗਈ ਹੈ, ਚਿੱਟੇ ਦਿਨ ਗੁੰਡਾਗਰਦੀ ਹੋਈ ਆ ਪਿੰਡ ਤਲਵੰਡੀ ਫੁੰਮਣ 'ਚ, ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਇਸ ਸੰਬੰਧਿਤ ਅਸੀਂ ਸੰਬੰਧਿਤ ਚੌਂਕੀ ਜੈਂਤੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ। ਦੋਸ਼ੀਆਂ ਵਿਰੁੱਧ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ, ਕਿਉਂਕਿ ਗੰਭੀਰ ਸੱਟਾਂ ਲੱਗੀਆਂ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਭੈਣ ਨਾਲ ਮਾੜਾ ਸੱਟਾਂ, ਗਾਲੀ ਗਲੋਚ, ਵੇਖੋ ਵੀਡੀਓ ਵਾਇਰਲ ਆ, ਵੀਡੀਓ ਬਣੀ ਪਈ ਆ, ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ, ਚਿੱਟੇ ਦਿਨ ਜ਼ਿਆਦਤੀ ਕੀਤੀ ਗਈ ਆ। ਕੱਲੀ ਘਰ ਸੀ, ਬੱਚੇ ਘਰ ਸੀ। ਅਸੀਂ ਪ੍ਰਸ਼ਾਸਨ ਤੋਂ, ਖਾਸ ਕਰਕੇ ਪੰਜਾਬ ਪੁਲਿਸ ਤੋਂ, ਪੂਰਾ ਸਮਾਜ, ਸਮਾਜਿਕ ਸੰਗਠਨ ਜਥੇਬੰਦੀਆਂ ਵਾ, ਏਕਤਾ ਰੂਪ ਚ ਅਸੀਂ ਜੋ ਭੈਣ ਜੀ ਨਾਲ ਜ਼ਿਆਦਤੀ ਧੱਕੇਸ਼ਾਹੀ ਹੋਈ ਆ, ਉਹਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਇਹ ਜੋ ਬਣਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਵੱਲੋਂ ਸਿਆਸੀ ਦਬਦਬਾ ਨਾਲ ਇਸ ਦੋਸ਼ੀਆਂ ਵਿਰੁੱਧ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਇਸ ਦੇ ਗੰਭੀਰ ਸਿੱਟੇ ਨਿਕਲਣਗੇ। ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ, ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਹਾਂ। ਇਸ ਕਰਕੇ ਅਸੀਂ ਉਹਦਾ ਜਿਹੜਾ ਸਿੱਟਾ ਨਿਕਲਣਾ ਵਾ, ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅਸੀਂ ਸੜਕਾਂ ਤੇ ਉਤਰ ਕੇ ਹਾਂ ਦਾ ਨਾਰਾ ਮਾਰਾਂਗੇ। ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜ਼ਿਆਦਤੀ ਹੋਈ ਆ, ਦੁਬਾਰਾ ਫੇਰ ਉਸ ਦੀ ਅਸੀਂ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਉਸ ਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਉਹਦੇ ਜੋ ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਇਹੀ ਸਾਡੀ ਮੰਗ ਹੈ ਜੀ, ਖਾਸ ਕਰਕੇ।
Thank you. ਹਾਂਜੀ ਮੈਂਬਰ ਸਾਹਿਬ, ਆ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਡਈ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਆ ਇਹ?
ਇਹ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਹੈ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ ਇਹ ਤੇ ਕੱਚ ਕੁੱਚ ਬਲਬ ਬੁਲਬ ਸਾਰੇ ਸਾਡੀ ਪੈਲੀ ਸੁੱਟਦੇ ਆ। ਤੇ ਅਸੀਂ ਕੱਲ ਕੱਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲਹੂ ਲੁਹਾਨ ਹੋ ਗਿਆ ਪੈਰ। ਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਲੱਗ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤੇ ਕੂੜਾ ਕੰਧ ਏਦਾਂ ਹੀ ਸੁੱਟਣਾ। ਤੇ ਮੈਂ ਚੁੱਪ ਘਰ ਆ ਗਿਆ ਸੀ। ਪਿੰਡ ਦੀ ਪੰਚਾਇਤ ਨੂੰ ਕੱਲ ਦੀ ਇਤਲਾਹ ਦਿੱਤੀ ਸੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਹਿ ਆਉਂਦੇ, ਤੁਸੀਂ ਨਾ ਜਾ ਤੇ ਅਸੀਂ ਕਹਿ ਆਉਂਦੇ ਵੀ ਨਾ ਸੁੱਟ। ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡੈ ਪਈ ਆ ਤੇ ਇਹਨਾਂ ਦੇ ਹੱਥੀਂ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਵੀ ਫੜ ਲਏ। ਤੇ ਜਦੋਂ ਇਹ ਘੁਲ ਪਈਆਂ ਆ ਤੇ ਕੁਛ ਉਹਦੇ ਚਾਚਾ ਸਹੁਰਾ ਤੇ ਚਾਚੀ ਸੱਸ ਆ, ਉਹ ਵੀ ਛਡਾਉਣ ਡਈ ਆ ਤੇ ਇੱਧਰੋਂ ਮੈਂ ਮੁੜ ਕੇ ਭੱਜਾ ਗਿਆ, ਮੈਂ ਜਾ ਕੇ ਛਡਾਇਆ, ਨਹੀਂ ਛੱਡਦੀਆਂ ਨਾ, ਇੱਕ ਦੂਜੇ ਦੇ ਵਾਲ ਘੁੱਟ ਕੇ ਫੜੇ ਸੀ।
ਦੋ ਮੈਂ ਆਪਣੀ ਘਰ ਦੀ ਤੇ ਦਵੱਥੜਾਂ ਮਾਰੀਆਂ ਤੇ ਦੋ ਉਹਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਆ। ਮੈਂ ਤਾਂ ਆਪਣੀ ਘਰ ਦੀ ਨੂੰ ਕਿਹਾ ਵੀ ਤੁਸੀਂ ਆਏ ਕਿਉਂ ਉਲਾਮਾ ਦੇਣ, ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੇ।
ਹਾਂਜੀ ਸਰ, ਇੱਕ ਤਲਵੰਡੀ ਖੁੰਮਣ ਤੋਂ ਕਿਰਨਦੀਪ ਕੌਰ ਵਾਈਫ ਆਫ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਹੈ ਜੀ ਕੁੱਟਮਾਰ ਸੰਬੰਧੀ, ਕੀ ਕਾਰਵਾਈ ਕੀਤੀ ਗਈ ਜੀ?
ਉਹਨਾਂ ਦੇ ਬਿਆਨਾਂ ਤੇ ਕੱਲ੍ਹ ਆਪਾਂ ਪਰਚਾ ਰਾਤ ਹੀ ਦਿੱਤਾ ਸੀਗਾ, ਮੁਕੱਦਮਾ ਨੰਬਰ 61 ਮਿਤੀ 15/7/24, ਅੰਡਰ ਸੈਕਸ਼ਨ ਹੈਗੀ 115, 74, 76, 305 BNS ਦੇ ਅਧੀਨ ਪਰਚਾ ਦਰਜ ਕਰਤਾ ਵਾ। ਇਹਦੇ ਵਿੱਚ ਜੋਗਿੰਦਰ ਸਿੰਘ ਤੇ ਉਹਦੀ ਵਾਈਫ ਬਲਜੀਤ ਕੌਰ ਦੀ ਜਿਹੜੀ ਹੈ ਉਹ ਅੱਜ ਅਰੈਸਟ ਪਾਤੀ ਹੈ। ਉਹਨਾਂ ਨੂੰ ਅੱਜ ਪੇਸ਼ ਅਦਾਲਤ ਕਰਵਾਇਆ ਗਿਆ ਵਾ। ਬਾਕੀ ਉਹਦਾ ਮੈਡੀਕਲ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਮੈਡੀਕਲ ਆਉਣ ਤੇ ਜੋ ਵੀ ਮੈਡੀਕਲ ਚ ਆਏਗਾ ਉਹਦੇ ਅਧੀਨ ਕਾਰਵਾਈ ਕੀਤੀ ਜਾਏਗੀ।
ਇਹ ਸਰ ਜਿਹੜਾ ਝਗੜੇ ਦਾ ਕਾਰਨ ਆਏ ਨੇ?
ਝਗੜੇ ਦਾ ਕਾਰਨ ਇਹਨਾਂ ਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਦਈ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਜਿਹੜੇ ਆਪਣੇ ਪਸ਼ੂ ਬੰਨ੍ਹਦੇ ਆ, ਰਸਤਾ ਬਲੌਕ ਕੀਤਾ ਵਾ, ਇਹਨਾਂ ਨੂੰ ਕਈ ਵਾਰੀ ਕਿਹਾ ਵਾ ਪਰ ਇਹ ਆਪਣੇ ਉੱਥੋਂ ਪਸ਼ੂ ਨਹੀਂ ਖੋਲ੍ਹਦੇ। ਤੇ ਦੂਸਰੀ ਧਿਰ ਜਿਹੜੀ ਉਹ ਕਹਿੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਕੱਚ ਵਗੈਰਾ ਤੇ ਕੂੜਾ ਕਰਕਟ ਸੁੱਟ ਦਿੰਦੇ ਆ, ਜਿਹਦੇ ਕਰਕੇ ਅਸੀਂ ਆਪਣੀ ਪੈਲੀ 'ਚ ਜਾਂਦੇ ਹਾਂ ਤੇ ਸਾਡੇ ਕੱਚ ਵੱਜਦਾ ਵਾ। ਇਹਨਾਂ ਦੀ ਆਪਸ ਵਿੱਚ ਇਸੇ ਗੱਲ ਤੋਂ ਰੰਜਿਸ਼ ਚੱਲਦੀ ਸੀ ਕਾਫੀ ਸਮੇਂ ਤੋਂ, ਤੇ ਹੁਣ ਇਹਨਾਂ ਦੀ ਜਿਹੜੀ ਕੱਲ੍ਹ ਲੜਾਈ ਹੋ ਗਈ ਸੀ, ਜਿਹਦੇ ਕਰਕੇ ਆਪਾਂ ਕਿਰਨ ਦੀ ਵਾਈਫ ਆਫ ਬਲਵੰਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ।
ਠੀਕ ਹੈ ਸਰ, thank.